ਸੋ Khalsa Gurmat Sangeet Academy ਦੇ ਸਮੂਹ ਵਿਦਿਆਰਥੀ, ਅੱਜ ਐਤਵਾਰ ਹੈ ਤੇ 26 ਤਰੀਕ ਹੈ ਤੇ ਸਾਰੇ ਬੱਚੇ ਗੱਤਕਾ ਸਿੱਖਣ ਤੋਂ ਪਹਿਲਾਂ ਸਰੀਰ ਨੂੰ ਤਿਆਰ ਬਰ ਕਰਦੇ ਹੋਏ ਜੋ ਦੌੜ ਲਗਵਾ ਰਹੇ ਹੈ ਸਾਡੇ ਉਸਤਾਦ ਜੀ। ਸੋ ਸਾਰੇ ਬੱਚੇ ਦੌੜ ਲਾਉਂਦੇ ਹੋਏ ਤੇ ਦੌੜ ਤੋਂ ਬਾਅਦ ਇਹ ਸ਼ਸਤਰ ਚੱਕ ਕੇ ਜੋ ਵਿੱਦਿਆ ਸਾਡੇ ਉਸਤਾਦ ਜੀ ਕਰਮਜੀਤ ਸਿੰਘ ਜੀ ਇਹਨਾਂ ਕੋਲੋਂ ਸਿੱਖਣਗੇ। ਬਹੁਤ ਬਹੁਤ ਧੰਨਵਾਦ ਭਾਈ ਕਰਮਜੀਤ ਸਿੰਘ ਜੀ ਬਲੌਂਗੀ, ਜਿਨ੍ਹਾਂ ਦਾ ਜੋ ਬੱਚਿਆਂ ਨੂੰ ਸਿੱਖਿਆ ਦੇ ਰਹੇ ਆ ਗੱਤਕੇ ਦੀ। ਧੰਨਵਾਦ। ਸੋ ਗੱਤਕੇ ਤੋਂ ਪਹਿਲਾਂ ਬੱਚੇ ਪੈਂਤਰਾ ਲੈਂਦੇ ਹੋਏ, ਪੈਂਤਰਾ ਲੈ ਕੇ ਫਿਰ ਆਪੋ ਆਪਣੇ ਸ਼ਸਤਰ ਚੱਕ ਕੇ ਉਹ ਕਰ ਦੇਣਾ ਇਹਨਾਂ ਨੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਵੀ ਜਿਹੜਾ ਬੱਚਾ, ਇਹ ਪਹਿਲਾਂ ਇਹਨੇ ਕੇਸ ਕਤਲ ਕਰਾਏ ਵੇ ਸੀਗੇ ਤੇ ਸਾਰਿਆਂ ਨੇ ਇਹਨੂੰ ਪ੍ਰੇਰਿਤ ਕਰਿਆ ਘੱਟੋ ਦੀ ਘੱਟ 5-6 ਮਹੀਨੇ। ਫਿਰ ਹੁਣ ਕੇਸ ਵੀ ਰੱਖੇ ਹੋਏ ਨੇ, ਕਈ ਮਹੀਨੇ ਹੋ ਗਏ ਅੰਮ੍ਰਿਤ ਛਕੇ ਨੂੰ, ਤਿਆਰ ਬਰ ਤਿਆਰ ਰਹਿੰਦਾ ਵਾ ਨਗਰ ਦੇ ਵਿੱਚ ਤੇ ਹੁਣ ਗੱਤਕਾ ਵੀ ਖੇਡ ਰਿਹਾ। ਠੀਕ ਹੈ। ਮਾਤਾ ਸਾਹਿਬ ਕੌਰ ਦੀਆਂ ਵਾਰਸਾਂ, ਉਹ ਵੀ ਖੇਡ ਦੇ ਮੈਦਾਨ ਦੇ ਵਿੱਚ ਗੱਤਕਾ ਸ਼ਸਤਰ ਚੱਕਣ ਤੋਂ ਪਹਿਲਾਂ ਜੋ ਪੈਂਤਰਾ ਉਹ ਲੈਂਦੇ ਹੋਏ। ਬੱਚੇ ਗੱਤਕਾ ਖੇਡ ਰਹੇ ਆ ਤੇ ਇੱਧਰ ਬੱਚਿਆਂ ਦੀ ਐਨਰਜੀ ਬਹੁਤ ਵੇਸਟ ਹੁੰਦੀ ਹੈ, ਪੂਰੀ ਤਾਕਤ ਲੱਗਦੀ ਹੈ। ਫਿਰ ਜਿਹੜਾ ਅੱਜ ਦਾ ਲੰਗਰ ਹੈ, ਜਿਹੜੇ ਗ੍ਰੰਥੀ ਹੈ ਸੁਖਵਿੰਦਰ ਸਿੰਘ ਜੀ, ਉਹਨਾਂ ਵੱਲੋਂ ਹੈ ਬੱਚਿਆਂ ਨੂੰ ਸਾਰਾ ਲੰਗਰ ਤਿਆਰ ਹੋ ਰਿਹਾ। ਕਟਿੰਗ ਦੀ ਸੇਵਾ ਕਰ ਰਹੀਆਂ ਨੇ ਤੇ ਅਲੱਗ-ਅਲੱਗ ਤਰ੍ਹਾਂ ਦੇ ਜੋ ਫਰੂਟ ਹੈ ਉਹ ਕਟਿੰਗ ਹੋ ਰਹੇ ਹੈ।
ਪ੍ਰਧਾਨ ਜੀ, ਇਹ ਆਪਣੇ ਨਵੇਂ ਬੱਚਿਆਂ ਨੂੰ ਕਰਾ ਰਹੇ ਹੋ ਕੁਛ?
ਹਾਂਜੀ, ਨਵੇਂ ਬੱਚਿਆਂ ਨੂੰ ਨਾ, ਜਿਹੜੇ ਨਵੇਂ ਆਏ ਨੇ, ਇਹਨਾਂ ਨੂੰ ਪੈਂਤਰਾ ਸਿਖਾ ਰਹੇ ਨੇ।
ਠੀਕ ਹੈ।
ਇਹ ਸਭ ਤੋਂ ਜ਼ਰੂਰੀ ਪੈਣਾ ਪੈਂਤਰਾ, ਸਟੈਪ ਬਾਏ ਸਟੈਪ ਅੱਗੇ ਫਿਰ ਦੱਸਾਂਗੇ।
ਓਕੇ, ਇਹ ਭਾਈ ਮੀਤ ਪ੍ਰਧਾਨ ਜੀ ਨਵੇਂ ਬੱਚਿਆਂ ਨੂੰ ਸੰਭਾਲ ਰਹੇ ਆ। ਬਾਕੀ ਜਿਹੜੇ ਬੱਚੇ ਚੱਲ ਚੁੱਕੇ ਆ, ਇਹ ਵੀ ਸਾਰੇ ਪੈਂਤਰਾ ਹੀ ਕਰ ਰਹੇ ਬੱਚੇ। ਇਹ ਸਟੈਪਿੰਗ ਹੁੰਦੀ ਹੈ, ਪੈਂਤਰਾ ਹੁੰਦਾ ਵੀ ਇਹਦੇ ਉੱਪਰ ਹੀ ਸਾਰੀ ਜਿਹੜੀ ਖੇਡ ਹੈ। ਜਿੱਦਾਂ ਆਹ ਦੇਖੋ, ਅਗਮਪ੍ਰੀਤ ਲੱਗਿਆ, ਇਹਦੇ ਪੈਰ ਦੇਖੋ ਸਟੈਪਿੰਗ ਤੇ ਚੱਲ ਰਹੇ ਆ। ਇਹ ਖੁਦ ਕਰਕੇ ਦਿਖਾ ਰਹੇ ਹਨ।